ਉਸ ਤੋਂ ਲੱਤਾਂ ਖਿੱਚਣ ਵਾਲੇ ਸਾਈਡ ਤੇ ਚਲੇ ਗਏ। ਸਰਕਾਰ ਨੇ ਬਥੇਰਾ ਜ਼ੋਰ ਲਾਇਆ ਕਿ ਇਕੱਠਿਆਂ ਨੂੰ ਬਹਾਇਆ ਜਾਵੇ, ਉਹਨਾਂ ਨੂੰ ਸ਼ਹਿ ਦਿੱਤੀ ਜਾਵੇ, ਐਸ ਮੋਰਚੇ ਨੂੰ ਕਮਜ਼ੋਰ ਕੀਤਾ ਜਾਵੇ, ਕਮਜ਼ੋਰ ਕਰਕੇ ਲਚਕ ਲੈ ਕੇ ਤਾਂ ਮੋਰਚਾ ਠਾਇਆ ਜਾਵੇ, ਕਿਉਂਕਿ ਆਪਣਾ ਪਿਛਲਾ ਇਤਿਹਾਸ ਜਾਣਦੇ ਨੇ ਉਹ, ਸਰਕਾਰਾਂ ਵੀ ਜਾਣਦੀਆਂ ਤੇ ਵਿਰੋਧੀ ਵੀ ਜਾਣਦੇ ਆ। ਤਿੰਨੇ ਕਾਨੂੰਨਾਂ ਦੀ ਜਿੱਦੇ ਗੱਲ ਆਈ ਸੀ, ਮੀਟਿੰਗਾਂ ਹੋਣੀਆਂ ਸ਼ੁਰੂ ਹੋ ਗਈਆਂ ਸੀ, ਤਦ ਇਹ ਕਹਿੰਦੇ ਸੀ ਕਿ ਲਚਕ ਦੇ ਕੇ ਮੋਰਚਾ ਠਾ ਲੈਣਾ ਚਾਹੀਦਾ। ਆਪਣੇ ਜਥੇਬੰਦੀ ਦੀ ਵੱਖਰੀਆਂ ਮੀਟਿੰਗਾਂ ਹੁੰਦੀਆਂ ਰਹੀਆਂ। ਉਦੋਂ ਅਸੀਂ ਪੁੱਛਦੇ ਰਹੇ ਹਾਂ ਸੋਥੋਂ ਕਿ ਆਹ ਕਾਨੂੰਨਾਂ ਤੇ ਲਚਕ ਦੇਣੀ ਚਾਹੀਦੀ ਹੈ ਕਿ ਲੜਨਾ ਚਾਹੀਦਾ। ਇੱਕ ਦਿਨ ਇਹ ਵੀ ਆ ਗਿਆ ਸੀ ਕਿ ਹੋ ਸਕਦਾ ਇਕੱਲਿਆਂ ਨੂੰ ਲੜਨਾ ਪਵੇ, ਦੂਜੇ ਮੋਰਚੇ ਤੋਂ ਛੱਡ ਕੇ ਭੱਜ ਜਾਣ। ਤੇ ਦੀਵਾਲੀ ਦਾ ਦਿਨ ਸੀ, ਤੁਸੀਂ ਉਹਦੇ ਹੱਥ ਖੜੇ ਕਰੇ ਸੀ। ਅਸੀਂ ਕਿਹਾ ਸੀ ਵੀ ਝੋਨਾ ਛੱਡ ਕੇ ਦਿੱਲੀ ਆ ਜਾਓ। ਤਾਂ ਭਰਾਵੋ, ਉਸ ਸਥਿਤੀ ਦੇ ਵਿੱਚ ਪ੍ਰਸ਼ਾਸਨ ਨਾਲ ਮੀਟਿੰਗਾਂ ਹੋਈਆਂ, ਉਹਨਾਂ ਨੂੰ ਮਨਾਇਆ ਤੇ ਇੱਕ 10 ਅਕਤੂਬਰ ਨੂੰ ਬਰਨਾਲੇ ਦੇ ਵਿੱਚ ਚੱਲਦੇ ਮੋਰਚੇ 'ਚ ਆਪਾਂ ਰੈਲੀ ਕੀਤੀ, ਯਾਦ ਹੋਣਾ ਤੁਹਾਡੇ। ਦੋ ਦੋ ਚਾਰ ਚਾਰ ਬੱਸਾਂ ਆਪਾਂ ਪਿੰਡਾਂ ਦੇ ਵਿੱਚੋਂ ਲੈ ਕੇ ਗਏ, ਲੱਖ ਦਾ ਇਕੱਠ ਕੀਤਾ ਤੇ ਉਸ ਰੈਲੀ ਨੇ ਉਸ ਕਾਨੂੰਨਾਂ ਨੂੰ ਖਤਮ ਕਰਾਉਣ ਵਾਸਤੇ ਬਹੁਤ ਵੱਡਾ ਯੋਗਦਾਨ ਪਾਇਆ ਸੀ। ਅਮਿਤ ਸ਼ਾਹ ਵਰਗੇ ਪੁੱਛਦੇ ਸੀ ਕਿ ਜਦੋਂ ਤੁਹਾਡੇ ਨਾਲ ਸਹਿਮਤੀ ਬਣ ਗਈ, ਹੁਣ ਮੋਰਚਾ ਠਾ ਕੇ ਕਿਉਂ ਨਹੀਂ ਲੈ ਕੇ ਜਾਂਦੇ? ਤਾਂ ਕਿਸੇ ਦੇ ਮੂੰਹ ਚੋਂ ਨਿਕਲ ਗਿਆ ਸੀ ਗੱਲ ਕਿ ਦੋ ਤਿੰਨ ਨਹੀਂ ਬੰਦੇ ਮੰਨਦੇ, ਸਾਡੀ ਤਾਂ ਸਹਿਮਤੀ ਹੈ। ਤਾਂ ਉਦੋਂ ਬਰਨਾਲੇ ਵਾਲੀ ਰੈਲੀ ਦਾ ਜ਼ਿਕਰ ਹੋਇਆ ਕਿ ਉਹ ਰੈਲੀ ਕਿਹਦੀ ਸੀ? ਉਹ ਕਹਿੰਦੇ ਵੀ ਸਾਡੀ ਨਹੀਂ ਸੀ। ਤਾਂ ਉੱਥੇ ਆਪਣੀ ਜਥੇਬੰਦੀ ਦਾ ਨਾਂ ਆਇਆ ਕਿ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੀ ਰੈਲੀ ਸੀ। ਤਾਂ ਉਦੋਂ ਜਵਾਬ ਮਿਲਿਆ ਸਰਕਾਰ ਵੱਲੋਂ, ਜੇ ਉਹਨਾਂ ਦੀ ਰੈਲੀ ਸੀ, ਉਹੀ ਮੰਨਦੇ ਨਹੀਂ, ਤਾਂ ਫਿਰ ਤੁਹਾਡੇ ਕੋਲੇ ਕੀ ਆ? ਜੇ ਤੁਹਾਡੇ ਕੋਲੇ ਕੁਝ ਹੈ ਹੀ ਨਹੀਂ, ਤਾਂ ਫਿਰ ਤੁਹਾਡੇ ਨਾਲ ਸਮਝੌਤਾ ਕਾਹਦਾ? ਤਾਂ ਭਰਾਵੋ, ਆਪਾਂ ਅੜੇ ਤਾਂ ਮੋਦੀ ਸਰਕਾਰ ਨੂੰ ਝੁਕਾ ਕੇ ਐਲਾਨ ਕਰਵਾਇਆ ਸੀ। ਠੀਕ ਆ, ਆਪਾਂ ਨੂੰ ਨਹੀਂ ਲੱਗਦਾ ਮੌਕੇ ਤੇ ਪਤਾ ਕਿ ਆਪਾਂ ਲੜ ਰਹੇ ਹਾਂ, ਸਾਡੀ ਇਹ ਆਵਾਜ਼ ਕਿੱਥੋਂ ਤੱਕ ਜਾ ਰਹੀ ਹੈ। ਅਸੀਂ ਇਸ ਆਵਾਜ਼ ਨੂੰ ਕੁਝ ਸਮੇਂ ਤੱਕ ਦੇਖਦੇ ਹਾਂ ਬਈ ਘੰਟੇ 2 ਘੰਟਿਆਂ 'ਚ ਕੁਝ ਹੋ ਗਿਆ ਤਾਂ ਠੀਕ ਹੈ, ਨਾ ਹੋਇਆ ਤਾਂ ਪਤਾ ਨਹੀਂ ਹੋਣਾ ਨਹੀਂ। ਤਾਂ ਜਦੋਂ ਲੜਦੇ ਆ ਨਾ ਬੈਠ ਕੇ ਜੱਜ ਕੇ, ਤਾਂ ਉਹਦਾ ਬਹੁਤ ਵੱਡਾ ਰਿਜ਼ਲਟ ਸਮੇਂ ਤੇ ਮਿਲਦਾ ਹੈ, ਕਿਉਂਕਿ ਬੀਜੇਪੀ ਸਰਕਾਰ ਨੇ ਇਹੋ ਜਿਹਾ ਪ੍ਰਚਾਰ ਕੀਤਾ ਸੀ ਐਤਕੀ ਲੋਕ ਸਭਾ ਵੇਲੇ ਕਿ 400 ਪਾਰ ਤੋਂ ਸਰਕਾਰ ਬਣਾਵਾਂਗੇ, ਤਾਂ ਵਿਰੋਧੀ ਪਾਰਟੀਆਂ ਦੇ ਦਮ ਨਹੀਂ ਸੀਗਾ, ਮੰਨ ਬੈਠੇ ਸੀ ਕਿ ਬੀਜੇਪੀ ਸਰਕਾਰ ਆਊਗੀ। ਤਾਂ ਆਪਣਾ ਮੋਰਚਾ ਚੱਲਦਾ, ਆਪਾਂ ਵਿਰੋਧ ਕੀਤਾ, ਹਰਿਆਣੇ ਵਾਲਿਆਂ ਨੇ ਵਿਰੋਧ ਕੀਤਾ। ਜਦੋਂ ਸਾਡੇ ਕਿਸਾਨਾਂ ਨੇ ਵਿਰੋਧ ਕੀਤਾ, ਭਰਾਵੋ, ਸੁੱਤੀ ਪਈ ਕਾਂਗਰਸ ਉੱਠੀ ਸੀ। ਹਰਿਆਣੇ ਦੀ ਲੀਡਰਸ਼ਿਪ ਸੁੱਤੀ ਪਈ ਉੱਠੀ ਸੀ ਕਿ ਲੋਕ ਸੜਕਾਂ ਤੇ ਆ ਰਹੇ ਨੇ, ਆਪਾਂ ਘਰੇ ਬੈਠੇ ਆ। ਤਾਂ ਉਹ ਇਲੈਕਸ਼ਨ ਲੜਿਆ, ਲੋਕਾਂ ਨੇ ਭਜਾਇਆ। ਤਾਂ ਜਿਹੜੀ ਬੀਜੇਪੀ ਇਹ ਸੋਚਦੀ ਸੀ ਕਿ ਹਰਿਆਣਾ ਸਾਡਾ, ਤਾਂ ਉਹਨਾਂ ਨੂੰ ਸਿਆਸੀ ਨੁਕਸਾਨ ਹੋਇਆ, 50% ਇਕੱਲੇ ਹਰਿਆਣੇ ਤੋਂ ਹੋਇਆ। ਅਸੀਂ ਰਾਜਸਥਾਨ ਦੇ ਹਿੱਸੇ 'ਚ ਲੜ ਰਹੇ ਹਾਂ। ਜਿਹੜੇ 25 ਦੇ 25 ਸੋਚਦੇ ਸੀ, ਭਰਾਵੋ, 13 14 ਉੱਥੇ ਨੁਕਸਾਨ ਹੋਇਆ, ਤਾਂ ਯੂਪੀ ਦੇ ਵਿੱਚ ਵੱਡਾ ਨੁਕਸਾਨ ਹੋਇਆ। ਅਸੀਂ ਲੜ ਰਹੇ ਹਾਂ, ਤਾਂ ਉਹਨਾਂ ਲੋਕਾਂ ਨੂੰ ਸਿਆਸੀ ਨੁਕਸਾਨ ਜਿਹੜਾ ਹੋਇਆ ਹੈ, ਤਾਂ ਉਹਦੀ ਝਲਕ ਅੱਜ ਵੀ ਭਾਵੇਂ ਹਰਿਆਣੇ 'ਚ ਇਲੈਕਸ਼ਨ ਹੋਣ ਵਾਲੇ ਆ, ਅੱਜ ਵੀ ਆਵਾਜ਼ ਸਾਡੇ ਮੋਰਚੇ ਦੀ ਉੱਠਦੀ ਹੈ। ਅੱਜ ਦੋ ਵਿਚਾਰ ਬਣਨ ਲੱਗ ਗਏ ਉੱਥੇ। ਇੱਕ ਧਿਰ ਕਹਿ ਰਹੀ ਹੈ ਕਿ ਸਾਡੀ ਸਰਕਾਰ ਲਿਆ ਦਿਓ, ਅਸੀਂ ਬਾਰਡਰ ਹਟਾ ਦਿਆਂਗੇ। ਇੱਕ ਵਿਚਾਰ ਕਹਿ ਰਿਹਾ ਹੈ, ਜੇ ਅਸੀਂ ਹਾਰ ਗਏ, ਇੱਥੇ ਉਹ ਲੋਕ ਆਉਣਗੇ, ਦਿੱਲੀ ਤੇ ਕਾਬਜ਼ ਹੋ ਜਾਣਗੇ, ਰਸਤੇ ਸੀਲ ਹੋ ਜਾਣਗੇ ਤੇ ਇਹਨਾਂ ਨੂੰ ਪਿੱਛੇ ਉੱਥੇ ਹੀ ਰੋਕ ਕੇ ਰੱਖਣਾ ਚਾਹੀਦਾ। ਤਾਂ ਭਰਾਵੋ, ਤੁਹਾਡੀ ਆਵਾਜ਼ ਨਾ ਅਸੀਂ ਕਿਸੇ ਨੂੰ ਬਣਾਉਣ ਵਾਲੇ ਆ, ਨਾ ਅਸੀਂ ਕਿਸੇ ਨੂੰ ਡੇਗਣ ਵਾਲੇ ਆ। ਅਸੀਂ ਤਾਂ ਕਿਸਾਨਾਂ ਦੀ ਆਵਾਜ਼ ਉਠਾ ਕੇ ਪਾਰਲੀਮੈਂਟ ਤੱਕ ਲਿਜਾਣ ਵਾਲੇ ਆ। ਸਾਡੇ ਪ੍ਰੈਸ਼ਰ ਨੇ ਉਹ ਮਜਬੂਰ ਕੀਤੇ ਨੇ, ਤਾਂ ਉਹਨਾਂ ਦੇ ਮੂੰਹੋਂ ਨਿਕਲ ਰਹੀਆਂ ਗੱਲਾਂ ਨੇ। ਤਾਂ ਅੱਜ ਪੂਰੇ ਭਾਰਤ ਦੇ ਵਿੱਚ ਸਾਡੇ ਇਸ ਮੋਰਚੇ ਦੀ ਚਰਚਾ ਹੋ ਰਹੀ ਹੈ। ਤਾਂ ਪਰ ਜਿਹੜੇ ਲੜ ਰਹੇ ਆ, ਜਿਹੜੇ ਅਸੀਂ ਖੇਤੀ ਬਚਾਉਣ ਦੀ ਗੱਲ ਕਰਦੇ ਆ, ਅਸੀਂ ਘਰਾਂ 'ਚ ਬੈਠੇ ਆ ਕਿ ਕੋਈ ਨਹੀਂ ਜੀ, ਉੱਥੇ ਕੱਲੀ ਟਰਾਲੀ ਖੜੀ ਹੈ, ਖੜੀ ਰਹਿਣ ਦਿਓ, ਜਿੱਦੇ ਲੋੜ ਪਈ। ਤਾਂ ਤਿੰਨ ਚਾਰ ਪ੍ਰੋਗਰਾਮ ਲੰਘੇ ਨੇ ਭਰਾਵੋ, ਉਸ ਮੋਰਚੇ ਨਾਲ ਜੋੜ ਕੇ। ਸਾਡਾ ਪ੍ਰਮਾਤਮਾ ਬਾਂਹ ਫੜਦਾ ਰਿਹਾ। ਹਾਈ ਕੋਰਟ ਦਾ ਫੈਸਲਾ ਆ ਗਿਆ ਸੀ ਕਿ ਇਹ ਹਫ਼ਤੇ ਦੇ ਅੰਦਰ ਅੰਦਰ ਹਰਿਆਣਾ ਸਰਕਾਰ ਰੋਕਾਂ ਹਟਾਵੇ। ਤਾਂ ਆਪਾਂ ਬਣਦਾ ਕੀ ਸੀ, ਨੌਵੇਂ ਦਿਨ ਅਸੀਂ ਦਿੱਲੀ ਜਾਣਾ ਸੀ। ਸਾਡੇ ਭਾਈਚਾਰੇ ਨੇ, ਕੰਮ ਕਰਨ ਵਾਲੇ ਨੇ ਕਦੇ ਨਹੀਂ ਗੌਰ ਕਰਿਆ ਵੀ ਹਾਈ ਕੋਰਟ ਦੇ ਵਿੱਚ ਕੋਈ ਫੈਸਲਾ ਆ ਗਿਆ। ਤਾਂ ਉਸੇ ਫੈਸਲੇ ਦੇ ਖਿਲਾਫ ਹਰਿਆਣਾ ਸੁਪਰੀਮ ਕੋਰਟ ਚਲਿਆ ਗਿਆ। ਸੁਪਰੀਮ ਕੋਰਟ ਜਾ ਕੇ ਉਹਨਾਂ ਨੇ ਰੋਕ ਲਾਈ, ਆਪਦੀਆਂ ਦਲੀਲਾਂ ਦਿੱਤੀਆਂ ਕਿ ਰਸਤਾ ਅਸੀਂ ਖੋਲ੍ਹ ਨਹੀਂ ਸਕਦੇ।
ਪਰ ਆਪਣੇ ਵੱਲੋਂ ਜਿਹੜੀ ਤਿਆਰੀ ਭਰਾਵੋ ਉਹ ਨਹੀਂ ਉਨੀ ਕੀਤੀ, ਤਾਂ ਅੱਜ ਵੀ ਸਾਨੂੰ ਇਹ ਤਿਆਰੀ ਕਰਨੀ ਚਾਹੀਦੀ ਆ ਕਿ ਆਪਦੀਆਂ ਟਰਾਲੀਆਂ ਦੇ ਲਿਜਾ ਕੇ ਹੋਰ ਘਰ, ਜਿਹੜੇ ਪਿੰਡ ਸਾਡੇ ਜਿਹੜੇ ਕਿਸਾਨ ਰਹਿੰਦੇ ਨੇ ਭਰਾਵੋ, ਟਰੈਕਟਰ।